ਰਾਜੇ ਬਲੀਆ ਚੰਦ ਤੇ ਆਲਮ ਚੰਦ ਨਾਲ ਮੁੱਠ ਭੇੜ ਵੇਲੇ ਜਦ ਸਿੰਘਾਂ ਦੇ ਕੁਝ ਹੌਸਲੇ ਟੁੱਟੇ ਤਾਂ ਉਹਨਾਂ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਸਾਡੀ ਬਿਰਦ ਰੱਖੋ, ਜਿਸ ਕਰਕੇ ਗੁਰੂ ਜੀ ਨੇ ਆਪਣੇ ਪੰਜ ਸ਼ਕਤੀਸ਼ਾਲੀ ਤੀਰ ਛੱਡੇ। ਉਹਨਾਂ ਤੀਰਾਂ ਨੇ ਹੀ ਪਹਾੜੀਆਂ ਦੇ ਹੌਸਲੇ ਤੋੜ ਦਿੱਤੇ। ਜਦ ਉਹ ਬਾਣ ਸ਼ੂਕਦੇ ਹੋਏ ਬੜੀ ਉੱਚੀ ਆਵਾਜ਼ ਨਾਲ ਗੁਰੂ ਜੀ ਦੇ ਧਨੁੱਖ ਵਿੱਚੋਂ ਚੱਲੇ ਤਾਂ ਚਾਰ ਚੁਫੇਰੇ ਤੋਂ ਗੁਪਤ ਫੌਜਾਂ ਉਛਲ ਉਛਲ ਕੇ ਆਉਂਦੀਆਂ ਖਾਲਸੇ ਨੂੰ ਦਿਸੀਆਂ, ਜਿਨ੍ਹਾਂ ਨੇ ਆਣ ਕੇ ਭਿਆਨਕ ਯੁੱਧ ਆਰੰਭ ਕਰ ਦਿੱਤਾ। ਪਹਾੜੀ ਰਾਜੇ ਬਲੀਆ ਚੰਦ ਤੇ ਆਲਮ ਚੰਦ ਨਾਲ ਮੁੱਠ ਭੇੜ। ਦੂਸਰੇ ਦਿਨ ਸਤਿਗੁਰੂ ਜੀ ਦਾ ਦੀਵਾਨ ਲੱਗਾ ਤਾਂ ਸਭ ਖਾਲਸਾ ਭੁਜੰਗੀ ਸ਼ਸਤਰ ਸਜਾ ਕੇ ਆਪ ਜੀ ਦੇ ਹਾਜ਼ਰ ਹੋ ਕੇ ਗੱਜ ਕੇ ਗੁਰੂ ਫਤਿਹ ਬੁਲਾ ਕੇ ਆਪ ਜੀ ਨੂੰ ਨਮਸਕਾਰ ਕਰਕੇ ਬੈਠਦੇ ਜਾਂਦੇ। ਜਦ ਸਾਰੇ ਸੂਰਮੇ ਆਪ ਜੀ ਦੇ ਦੀਦਾਰ ਕਰਕੇ ਬੈਠ ਗਏ ਤਾਂ ਪਹਾੜੀ ਰਾਜਿਆਂ ਵੱਲੋਂ ਪਿੰਡਾਂ ਵਿੱਚ ਫੌਜੀ ਚੌਂਕੀਆਂ ਬਿਠਾਉਣ ਦੀ ਅਤੇ ਹੋਰ ਵਿਰੋਧੀ ਗੱਲਾਂ ਕਰਨ ਦੀ ਚਰਚਾ ਛਿੜ ਪਈ। ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਪਹਾੜੀ ਰਾਜੇ ਸੈਨਾ ਨੂੰ ਲੈ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣਾ ਚਾਹੁੰਦੇ ਹਨ। ਕਈ ਨਿਝੱਕ ਹੋ ਕੇ ਗੁਰੂ ਜੀ ਦੇ ਨਾਲ ਜੰਗ ਛੇੜਨਾ ਚਾਹੁੰਦੇ ਹਨ। ਕਈ ਰਾਜਿਆਂ ਨੇ ਇਹ ਸਲਾਹ ਕੀਤੀ ਹੈ ਕਿ ਗੁਰੂ ਜੀ ਸ਼ਿਕਾਰ ਚੜ੍ਹ ਕੇ ਇੱਧਰ ਸਾਡੇ ਪਾਸ ਆ ਗਏ ਤਾਂ ਅਸੀਂ ਉਹਨਾਂ ਨਾਲ ਜ਼ੋਰ ਅਜ਼ਮਾਈ ਕਰਾਂਗੇ। ਪਹਾੜੀਏ ਕਹਿੰਦੇ ਹਨ ਕਿ ਗੁਰੂ ਜੀ ਸੈਨਾ ਨਾਲ ਸੈਨਾ ਲੜਾ ਕੇ ਆਪ ਸਭਾ ਵਿੱਚ ਬੈਠ ਕੇ ਗੱਲਾਂ ਬਣਾਉਂਦੇ ਰਹਿੰਦੇ ਹਨ। ਅਸੀਂ ਸਿੰਘਾਂ ਨਾਲ ਨਹੀਂ ਲੜਾਂਗੇ, ਗੁਰੂ ਜੀ ਨਾਲ ਹੀ ਸਿੱਧੀ ਟੱਕਰ ਲੈ ਕੇ ਉਹਨਾਂ ਨੂੰ ਫੜ ਕੇ ਮਾਰਾਂਗੇ। ਸਿੰਘਾਂ ਦੀਆਂ ਇਹ ਗੱਲਾਂ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਅਸੀਂ ਕੱਲ੍ਹ ਸਵੇਰੇ ਹੀ ਉਸ ਪਾਸੇ ਜਾਵਾਂਗੇ ਅਤੇ ਸ਼ੇਰ ਦਾ ਸ਼ਿਕਾਰ ਕਰਾਂਗੇ। ਦੂਸਰੇ ਦਿਨ ਸਵੇਰ ਹੁੰਦਿਆਂ ਹੀ ਰਣਜੀਤ ਨਗਾਰਾ ਵੱਜ ਉੱਠਿਆ, ਜਿਸ ਦੀ ਗਰਜ ਸੁਣ ਕੇ ਸਾਰਾ ਖਾਲਸਾ ਸ਼ਸਤਰ ਸਜਾ ਕੇ ਤਿਆਰ ਹੋ ਗਿਆ। ਅੱਗੇ ਅੱਗੇ ਉੱਚੀ ਧੁਨ ਨਾਲ ਨਗਾਰਾ ਵੱਜਦਾ ਜਾ ਰਿਹਾ ਸੀ ਅਤੇ ਪਿੱਛੇ ਖਾਲਸਾ ਜੈਕਾਰੇ ਬੁਲਾਉਂਦਾ ਹੋਇਆ ਵੱਡੇ ਜੰਗਲ ਵਿੱਚ ਜਾ ਵੜਿਆ। ਜੰਗਲ ਵਿੱਚ ਨਗਾਰਾ ਵੱਜਦਾ ਜਾ ਰਿਹਾ ਅਤੇ ਖਾਲਸਾ ਬੰਦੂਕਾਂ ਨਾਲ ਜਾਨਵਰਾਂ ਦਾ ਸ਼ਿਕਾਰ ਕਰਦਾ ਜਾ ਰਿਹਾ ਸੀ, ਜਿਸ ਨਾਲ ਜੰਗਲ ਵਿੱਚ ਬੜੀ ਹਲਚਲ ਮਚ ਗਈ। ਸ਼ਿਕਾਰ ਖੇਡਦੇ ਅਤੇ ਪਹਾੜਾਂ ਦੀ ਸੈਰ ਕਰਦੇ ਗੁਰੂ ਜੀ ਉਸ ਦਿਸ਼ਾ ਨੂੰ ਗਏ ਜਿੱਧਰ ਪਹਾੜੀ ਰਾਜਿਆਂ ਦਾ ਡੇਰਾ ਲੱਗਾ ਹੋਇਆ ਸੀ। ਰਾਜਾ ਬਲੀਆ ਚੰਦ ਤੇ ਆਲਮ ਚੰਦ, ਜਿਨ੍ਹਾਂ ਨੂੰ ਆਪਣੇ ਬਾਹੂਬਲ ਤੇ ਬਹੁਤ ਮਾਣ ਸੀ, ਨਗਾਰੇ ਦੀ ਧੁਨ ਸੁਣ ਕੇ ਸ਼ੀਘਰ ਹੀ ਬੜੇ ਹੌਸਲੇ ਨਾਲ ਆਪਣੀ ਸੈਨਾ ਨੂੰ ਲੜਾਈ ਵਾਸਤੇ ਤਿਆਰ ਕਰਕੇ ਗੁਰੂ ਜੀ ਦੇ ਸਾਹਮਣੇ ਆ ਗਏ। ਸਿੰਘ ਥੋੜ੍ਹੇ ਸਨ ਅਤੇ ਪਹਾੜੀ ਦਲ ਬਹੁਤ ਜ਼ਿਆਦਾ ਸੀ। ਆਹਮੋ ਸਾਹਮਣੇ ਬੰਦੂਕਾਂ ਚੱਲਣ ਲੱਗ ਪਈਆਂ। ਗੁਰੂ ਜੀ ਲੜਾਈ ਦਾ ਦਾਵ ਘਾਵ ਵੇਖਣ ਵਾਸਤੇ ਆਪ ਇੱਕ ਪਾਸੇ ਨੂੰ ਦੂਰ ਜਾ ਕੇ ਖੜ੍ਹੇ ਹੋ ਗਏ। ਸਿੰਘਾਂ ਨੇ ਜਦ ਆਪਣੇ ਵਿੱਚ ਗੁਰੂ ਜੀ ਨੂੰ ਨਾ ਵੇਖਿਆ ਤਾਂ ਉਹ ਘਬਰਾ ਗਏ, ਜਿਸ ਕਰਕੇ ਸਿੰਘਾਂ ਦੇ ਹੌਸਲੇ ਡੋਲ ਗਏ ਤੇ ਪੈਰ ਉਖੜਨ ਲੱਗ ਪਏ।
ਅਤੇ ਕੁਝ ਸਿੰਘ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ। ਜਦ ਇਹ ਦਸ਼ਾ ਹੋ ਗਈ ਤਾਂ ਇੱਕ ਸਿੰਘ ਘੋੜਾ ਦੌੜਾ ਕੇ ਗੁਰੂ ਜੀ ਪਾਸ ਆ ਗਿਆ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪਣੇ ਬਿਰਦ ਦੀ ਲਾਜ ਰੱਖੋ। ਜੇ ਪਹਾੜੀਆਂ ਤੋਂ ਖਾਲਸੇ ਨੂੰ ਹਾਰ ਹੋ ਗਈ ਤਾਂ ਸਾਡਾ ਇੱਥੇ ਰਹਿਣਾ ਕਠਿਨ ਹੋ ਜਾਵੇਗਾ। ਪਹਾੜੀਏ ਸਾਨੂੰ ਦਬੇਲ ਬਣਾ ਲੈਣਗੇ, ਭਾਵ ਕਿ ਗੁਲਾਮ ਬਣਾ ਲੈਣਗੇ। ਖਾਲਸੇ ਦੇ ਸਿਰ ਤੇ ਹੱਥ ਰੱਖ ਕੇ ਪਹਾੜੀਆਂ ਦਾ ਹੰਕਾਰ ਤੋੜੋ। ਸਿੱਖ ਤੋਂ ਇਹ ਸੁਣ ਕੇ ਸਤਿਗੁਰੂ ਜੀ ਬੋਲੇ। ਜਦੋਂ ਉਸ ਸਿੱਖ ਤੋਂ ਗੁਰੂ ਜੀ ਨੇ ਇਹ ਪੁਕਾਰ ਸੁਣੀ ਤਾਂ ਸਤਿਗੁਰੂ ਜੀ ਬੋਲੇ। ਉਹਨਾਂ ਨੇ ਇੱਥੇ ਦੋਹਰਾ ਉਚਾਰਿਆ, ਸਿਦਕ ਪੁਕਾਰੇ ਖਾਲਸਾ ਗੁਰ ਕੀ ਬਾਣੀ ਪਾਠ, ਆਪ ਸਿੰਘ ਆਪੇ ਵਿਪਨ ਬਿਰਦ ਬਿਹਾਰੀ ਰਾਠ। ਅਰਥਾਤ ਗੁਰੂ ਦੀ ਬਾਣੀ ਦਾ ਪਾਠ ਕਰਕੇ ਖਾਲਸਾ ਆਪਣੇ ਆਪ ਨੂੰ ਸਿੱਦਕੀ ਕਹਿੰਦਾ ਸੀ, ਆਪ ਹੀ ਸ਼ੇਰ ਅਤੇ ਆਪ ਹੀ ਜੰਗਲ ਬਣਦਾ ਸੀ, ਪਰ ਹੁਣ ਕਿਉਂ ਸਾਡੇ ਬਿਰਦ ਦਾ ਵਾਸਤਾ ਪਾਉਂਦਾ ਹੈ? ਇਹਨਾਂ ਬਚਨਾਂ ਤੋਂ ਸਿੱਧ ਹੁੰਦਾ ਹੈ ਕਿ ਖਾਲਸਾ ਕੁਝ ਹੰਕਾਰ ਵਿੱਚ ਹੋ ਗਿਆ ਸੀ, ਜਿਸ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਉਹਨਾਂ ਨੂੰ ਰਣ ਖੇਤਰ ਵਿੱਚ ਛੱਡ ਕੇ ਆਪ ਲਾਂਭੇ ਹੋ ਗਏ ਸਨ। ਪਹਾੜੀਆਂ ਤੋਂ ਮਾਰ ਖਾ ਕੇ ਜਦ ਖਾਲਸੇ ਦਾ ਹੰਕਾਰ ਦੂਰ ਹੋ ਗਿਆ ਤਾਂ ਉਹਨਾਂ ਨੇ ਗੁਰੂ ਜੀ ਅੱਗੇ ਬਿਰਦ ਰੱਖਣ ਦਾ ਵਾਸਤਾ ਪਾਇਆ, ਜਿਸ ਕਰਕੇ ਗੁਰੂ ਜੀ ਨੇ ਆਪਣੇ ਸ਼ਕਤੀਸ਼ਾਲੀ ਪੰਜਾਂ ਬਾਣਾਂ ਨਾਲ ਹੀ ਪਹਾੜੀਆਂ ਦੇ ਹੌਸਲੇ ਤੋੜ ਦਿੱਤੇ। ਇਸ ਦੋਹਰੇ ਦੁਆਰਾ ਸਿੰਘਾਂ ਨੂੰ ਉਹਨਾਂ ਦੇ ਹੰਕਾਰੀ ਹੋਣ ਦਾ ਸੁਝਾਅ ਦੇ ਕੇ ਆਪ ਜੀ ਨੇ ਉੱਚੇ ਥਾਂ ਖੜ੍ਹੇ ਹੋ ਕੇ ਪੰਜ ਤੀਰ ਪਹਾੜੀਆਂ ਉੱਤੇ ਛੱਡੇ। ਜਦ ਉਹ ਬਾਣ ਸ਼ੂਕਦੇ ਹੋਏ ਬੜੀ ਉੱਚੀ ਆਵਾਜ਼ ਨਾਲ ਗੁਰੂ ਜੀ ਨੇ ਧਨੁੱਖ ਵਿੱਚੋਂ ਚੱਲੇ ਤਾਂ ਚਾਰ ਚੁਫੇਰੇ ਤੋਂ ਗੁਪਤ ਫੌਜਾਂ ਉਛਲ ਉਛਲ ਕੇ ਆਉਂਦੀਆਂ ਖਾਲਸੇ ਨੇ ਆਪ ਖੁਦ ਦੇਖੀਆਂ, ਜਿਨ੍ਹਾਂ ਨੇ ਆਣ ਕੇ ਭਿਆਨਕ ਯੁੱਧ ਆਰੰਭ ਕਰ ਦਿੱਤਾ। ਸ਼ਸਤਰਾਂ ਉੱਤੇ ਸ਼ਸਤਰਾਂ ਦੇ ਵਾਰ ਹੋਣ ਲੱਗੇ। ਦੋਵੇਂ ਪਾਸੇ ਹੈਰਾਨ ਹੁੰਦੇ ਕਿ ਆਕਾਸ਼ੀ ਫੌਜਾਂ ਕਿੱਥੋਂ ਆ ਗਈਆਂ ਹਨ। ਗੋਲਿਆਂ, ਬੰਦੂਕਾਂ, ਢੋਲ ਨਗਾਰੇ ਆਦਿਕ ਦੇ ਚੱਲਣ ਵੱਜਣ ਨਾਲ ਅਤੇ ਸੂਰਮਿਆਂ ਤੇ ਹੱਲਾ ਹੂਲ ਬੋਲਣ ਨਾਲ ਬਹੁਤ ਰੌਲਾ ਮਚ ਗਿਆ। ਆਪਣੀ ਫੌਜ ਦੀ ਹਾਰ ਹੁੰਦੀ ਵੇਖ ਕੇ ਬਲੀਆ ਚੰਦ ਅੱਗੇ ਹੋ ਕੇ ਲੜਨ ਲੱਗਾ, ਜਿਸ ਦਾ ਟਾਕਰਾ ਕਰਨ ਵਾਸਤੇ ਉਦੈ ਸਿੰਘ ਆਪਣੇ ਸਾਥੀ ਲੈ ਕੇ ਇਸ ਦੇ ਸਾਹਮਣੇ ਆ ਗਿਆ। ਦੂਜਾ ਰਾਜਾ ਆਲਮ ਚੰਦ ਵੀ ਅੱਗੇ ਹੋ ਕੇ ਸੂਰਮਿਆਂ ਨੂੰ ਵੰਗਾਰਨ ਲੱਗਾ ਕਿ ਕੋਈ ਸੂਰਮਾ ਮੇਰੇ ਸਾਹਮਣੇ ਆਵੇ। ਇਸ ਦੀ ਵੰਗਾਰ ਸੁਣ ਕੇ ਭਾਈ ਆਲਮ ਸਿੰਘ ਗੁੱਸੇ ਨਾਲ ਤਲਵਾਰ ਨੰਗੀ ਕਰਕੇ ਇਸ ਦੇ ਸਾਹਮਣੇ ਹੋਇਆ। ਦੋਵੇਂ ਸੂਰਮੇ ਆਲਮ ਚੰਦ ਅਤੇ ਆਲਮ ਸਿੰਘ ਤਲਵਾਰਾਂ ਨਾਲ ਯੁੱਧ ਕਰਨ ਲੱਗੇ। ਆਲਮ ਸਿੰਘ ਨੇ ਆਲਮ ਚੰਦ ਦੀ ਤਲਵਾਰ ਦਾ ਵਾਰ ਆਪਣੀ ਢਾਲ ਉੱਤੇ ਰੋਕ ਕੇ ਆਲਮ ਚੰਦ ਉੱਤੇ ਵਾਰ ਕਰਕੇ ਉਸ ਦੀ ਤਲਵਾਰ ਵਾਲੀ ਸੱਜੀ ਬਾਂਹ ਕੱਟ ਦਿੱਤੀ, ਭਾਵ ਕਿ ਉਸ ਦੀ ਸੱਜੀ ਬਾਂਹ ਵੱਢ ਸਿੱਟੀ, ਜਿਸ ਕਰਕੇ ਆਲਮ ਚੰਦ ਨਕਾਰਾ ਹੋ ਕੇ ਭੱਜ ਗਿਆ। ਦੂਸਰਾ ਰਾਜਾ ਬਲੀਆ ਚੰਦ, ਜੋ ਬੜੇ ਗੁੱਸੇ ਨਾਲ ਸਿੰਘਾਂ ਨੂੰ ਬਾਣਾਂ ਨਾਲ ਘਾਇਲ ਕਰ ਰਿਹਾ ਸੀ, ਉਸ ਦੇ ਸਾਹਮਣੇ ਹੋ ਕੇ ਉਦੇ ਸਿੰਘ ਨੇ ਸਿੰਘਾਂ ਨੂੰ ਲਲਕਾਰਿਆ ਕਿ ਵੇਖਦੇ ਕੀ ਹੋ, ਦੁਸ਼ਮਣ ਵਧਿਆ ਆ ਰਿਹਾ ਹੈ, ਇਸ ਉੱਤੇ ਗੋਲੀਆਂ ਦੀ ਬੁਛਾੜ ਕਰ ਦਿਓ। ਇਹ ਲਲਕਾਰ ਸੁਣ ਕੇ ਸਿੰਘਾਂ ਨੇ ਇੱਕੋ ਵਾਰ ਹੀ ਮਿਲ ਕੇ ਬੰਦੂਕਾਂ ਚਲਾ ਦਿੱਤੀਆਂ, ਜਿਨ੍ਹਾਂ ਨਾਲ ਬਲੀਆ ਚੰਦ ਦੇ ਬਹੁਤ ਸਾਥੀ ਮਾਰੇ ਗਏ ਅਤੇ ਉਹ ਆਪ ਇੱਕ ਗੋਲੀ ਪੇਟ ਵਿੱਚ ਲੱਗਣ ਨਾਲ ਫੱਟੜ ਹੋ ਕੇ ਪਿੱਛੇ ਨੂੰ ਭੱਜ ਗਿਆ। ਉਸ ਦੇ ਭੱਜਣ ਨਾਲ ਉਸ ਦੇ ਸੈਨਿਕ ਵੀ ਨੱਠ ਗਏ ਅਤੇ ਸਿੰਘਾਂ ਦੀ ਜਿੱਤ ਹੋ ਗਈ। ਭਾਈ ਰਾਮ ਕੁੈਰ ਜੀ ਨੇ ਸੰਗਤ ਨੂੰ ਦੱਸਿਆ ਕਿ ਮੈਂ ਉਸ ਸਮੇਂ ਗੁਰੂ ਜੀ ਦੇ ਪਾਸ ਯੁੱਧ ਵਿੱਚ ਸੀ। ਜਦ ਮੈਂ ਬਹੁਤ ਸਿੰਘ ਸ਼ਹੀਦ ਹੋਏ ਵੇਖੇ ਤਾਂ ਮੇਰਾ ਮਨ ਡਰ ਨਾਲ ਕੰਬ ਗਿਆ। ਮੈਨੂੰ ਡਰਿਆ ਵੇਖ ਕੇ ਗੁਰੂ ਜੀ ਹੱਸ ਕੇ ਕਿਹਾ, ਜਿਸ ਤਰ੍ਹਾਂ ਊਧੋ ਨੂੰ ਆਪਣੀ ਖੁਸ਼ੀ ਨਾਲ ਹੀ ਸੰਸਾਰ ਵਿੱਚ ਛੱਡ ਕੇ ਕ੍ਰਿਸ਼ਨ ਜੀ ਪਰਲੋਕ ਚਲੇ ਗਏ ਸਨ, ਇਸੇ ਤਰ੍ਹਾਂ ਅਸੀਂ ਵੀ ਤੈਨੂੰ ਸੰਸਾਰ ਤੇ ਛੱਡ ਕੇ ਆਪ ਸੱਚਖੰਡ ਨੂੰ ਪਹਿਲਾਂ ਚਲੇ ਜਾਵਾਂਗੇ। ਤੂੰ ਡਰ ਨਹੀਂ, ਨਿਰਭੈ ਤੇ ਬੇਡਰ ਹੋ ਜਾ। ਜਦੋਂ ਸਤਿਗੁਰੂ ਜੀ ਨੇ ਇਉਂ ਆਖਿਆ ਤਾਂ ਮੈਂ ਰੋਣ ਲੱਗ ਪਿਆ। ਗੁਰੂ ਜੀ ਨੇ ਕਿਹਾ, ਤੂੰ ਰੋ ਨਾ, ਖਾਲਸਾ ਦੁਸ਼ਮਣਾਂ ਨੂੰ ਜਿੱਤ ਕੇ ਆ ਰਿਹਾ ਹੈ। ਇਤਨੇ ਸਮੇਂ ਨੂੰ ਖਾਲਸਾ ਫਤਿਹ ਪ੍ਰਾਪਤ ਕਰਕੇ ਆ ਗਿਆ ਅਤੇ ਸ਼ਹੀਦਾਂ ਦੀ ਆਕਾਸ਼ੀ ਫੌਜ ਗੁਪਤ ਹੋ ਗਈ। ਉਪਰੰਤ ਸਤਿਗੁਰੂ ਜੀ ਨੇ ਸਾਰੇ ਸ਼ਹੀਦ ਸਿੰਘਾਂ ਨੂੰ ਇਕੱਠਿਆਂ ਕਰਕੇ ਉਹਨਾਂ ਦਾ ਸੰਸਕਾਰ ਕਰਵਾਇਆ ਅਤੇ ਫੱਟੜਾਂ ਨੂੰ ਚੁੱਕ ਕੇ ਅਨੰਦਪੁਰ ਸਾਹਿਬ ਲਿਆ ਕੇ ਉਹਨਾਂ ਦੀ ਮਰ੍ਹਮ ਪੱਟੀ ਕਰਵਾਈ। ਅਤੇ ਉਸ ਤੋਂ ਬਾਅਦ 'ਚ ਹਾਰ ਖਾ ਕੇ ਰਾਜਿਆਂ ਨੇ ਸਲਾਹ ਕੀਤੀ। ਪਹਾੜੀ ਰਾਜੇ ਆਪਣੀ ਹਾਰ ਵੇਖ ਕੇ ਬੜੇ ਹੈਰਾਨ ਹੋਏ ਕਿ ਗੁਰੂ ਜੀ ਪਾਸ ਥੋੜ੍ਹੀ ਜਿਹੀ ਫੌਜ ਹੈ, ਅਸੀਂ ਆਪਣੇ ਦੋ ਰਾਜਿਆਂ ਨਾਲ ਬਹੁਤ ਸਾਰੀ ਫੌਜ ਭੇਜੀ ਸੀ, ਫਿਰ ਗੁਰੂ ਜੀ ਨੇ ਜਿੱਤ ਕਿਸ ਤਰ੍ਹਾਂ ਪ੍ਰਾਪਤ ਕਰ ਲਈ? ਬਲੀਆ ਚੰਦ ਤੇ ਆਲਮ ਚੰਦ ਦੋਵੇਂ ਬਹਾਦਰ ਯੁੱਧ ਵਿੱਦਿਆ ਦੇ ਜਾਣੂ, ਫਿਰ ਉਹ ਫੱਟੜ ਹੋ ਕੇ ਭੱਜ ਕਿਉਂ ਆਏ? ਜੇਕਰ ਗੁਰੂ ਜੀ ਪਾਸ ਵੀ ਸਾਡੇ ਵਾਂਗੂ ਟਿੱਡੀ ਦਲ ਫੌਜ ਹੋਵੇ ਤਾਂ ਫਿਰ ਸਾਡੇ ਰਾਜ ਕਿੱਥੇ ਰਹਿ ਸਕਦੇ ਹਨ? ਕਮੀਨੀਆਂ ਜਾਤਾਂ ਦੇ ਲੋਕ ਪਹੁਲ ਲੈ ਕੇ ਕੇਸ, ਕੱਛ ਤੇ ਤਲਵਾਰ ਧਾਰਨ ਕਰ ਲੈਂਦੇ ਹਨ ਅਤੇ ਮਾਰਾਂ ਬਕਾਰਾਂ ਕਰਕੇ ਕਿਸੇ ਪਾਤਸ਼ਾਹ ਰਾਜੇ ਨੂੰ ਕੁਝ ਨਹੀਂ ਸਮਝਦੇ। ਇਸ ਤਰ੍ਹਾਂ ਰੋਜ਼ ਨਿੱਤਾ ਪ੍ਰਤ ਵੱਧਦੇ ਹੀ ਜਾਂਦੇ ਹਨ। ਇਹਨਾਂ ਦਾ ਹੁਣੇ ਹੀ ਉਪਾਅ ਕਰਨਾ ਚਾਹੀਦਾ ਹੈ। ਹੁਣ ਤਾਂ ਕੁਝ ਹੋ ਸਕਦਾ ਹੈ, ਪਰ ਜੇ ਵੱਧ ਗਏ ਤਾਂ ਫਿਰ ਕੁਝ ਨਹੀਂ ਬਣ ਸਕੇਗਾ। ਹੁਣ ਤਾਂ ਸਿੰਘ ਸੈਂਕੜਿਆਂ ਦੀ ਗਿਣਤੀ ਵਿੱਚ ਹਨ, ਜਦ ਇਹਨਾਂ ਦੀ ਹਜ਼ਾਰਾਂ ਲੱਖਾਂ ਦੀ ਗਿਣਤੀ ਹੋ ਜਾਵੇਗੀ, ਫਿਰ ਇਹਨਾਂ ਅੱਗੇ ਕੌਣ ਅੜ ਸਕੇਗਾ? ਇਸ ਤਰ੍ਹਾਂ ਪਹਾੜੀ ਰਾਜੇ ਸਲਾਹਾਂ ਕਰਕੇ ਗੁਰੂ ਜੀ ਨੂੰ ਦਬਾਉਣ ਵਾਸਤੇ ਬਾਦਸ਼ਾਹਾਂ ਦੀ ਫੌਜ ਨੂੰ ਸੱਦਣਾ ਚਾਹੁੰਦੇ ਸਨ। ਔਰੰਗਜ਼ੇਬ ਬਾਦਸ਼ਾਹ ਇਸ ਸਮੇਂ ਦੱਖਣ ਗਿਆ ਹੋਇਆ ਸੀ।
ਉੱਥੇ ਉਸ ਪਾਸ ਭੇਜਣ ਵਾਸਤੇ ਰਾਜਿਆਂ ਨੇ ਇੱਕ ਵਕੀਲ ਤਿਆਰ ਕੀਤੇ। ਹਰ ਇੱਕ ਰਾਜੇ ਨੇ ਹਜ਼ਾਰਾਂ ਰੁਪਈਆ ਦੀਆਂ ਵੱਖੋ ਵੱਖਰੀਆਂ ਆਪਣੀਆਂ ਭੇਟਾਂ ਬਾਦਸ਼ਾਹ ਨੂੰ ਦੇਣ ਵਾਸਤੇ ਵਕੀਲ ਨੂੰ ਤੋਰਿਆ। ਬਾਦਸ਼ਾਹ ਨੂੰ ਦੇਣ ਵਾਸਤੇ ਵਕੀਲ ਨੂੰ ਲਿਖ ਕੇ ਇੱਕ ਚਿੱਠੀ ਦਿੱਤੀ ਕਿ ਗੁਰੂ ਜੀ ਨੇ ਦੇਸ਼ ਵਿੱਚ ਊਧਮ ਮਚਾਇਆ ਹੋਇਆ ਹੈ। ਉਹਨਾਂ ਨੇ ਇੱਕ ਨਵਾਂ ਪੰਥ ਖਾਲਸਾ ਪੈਦਾ ਕੀਤਾ ਹੈ ਅਤੇ ਸਾਡੇ ਨਾਲ ਉਹਨਾਂ ਨੇ ਕਈ ਲੜਾਈਆਂ ਲੜੀਆਂ ਹਨ। ਬਾਦਸ਼ਾਹ ਦਾ ਉਹ ਕੋਈ ਡਰ ਨਹੀਂ ਰੱਖਦੇ, ਜਿੱਧਰ ਕਿੱਧਰ ਜੰਗ ਹੀ ਕਰਦੇ ਫਿਰਦੇ ਹਨ। ਤੁਹਾਡੇ ਨਾਲ ਵੀ ਇਹਨਾਂ ਨੇ ਕਿਸੇ ਵੇਲੇ ਵਿਗੜ ਜਾਣਾ ਹੈ। ਇਸ ਕਰਕੇ ਅਸਾਂ ਤੁਹਾਨੂੰ ਸਾਰੀ ਖਬਰ ਭੇਜ ਦਿੱਤੀ ਹੈ। ਇਹਨਾਂ ਦਾ ਹੁਣੇ ਹੀ ਉਪਾਅ ਕਰਨਾ ਚਾਹੀਦਾ ਹੈ, ਨਹੀਂ ਤਾਂ ਇਹ ਦਿਨ ਪ੍ਰਤੀ ਦਿਨ ਜ਼ੋਰ ਫੜਦੇ ਜਾ ਰਹੇ ਹਨ। ਤੁਸੀਂ ਆਪਣੀ ਫੌਜ ਭੇਜੋ ਜੋ ਸਾਡੇ ਨਾਲ ਮਿਲ ਕੇ ਇਹਨਾਂ ਨੂੰ ਇੱਥੋਂ ਜੰਗ ਕਰਕੇ ਕੱਢ ਦੇਵੇ। ਇਹ ਵਕੀਲ ਪਹਿਲਾਂ ਦਿੱਲੀ ਸੂਬੇ ਪਾਸ ਗਿਆ ਅਤੇ ਉਸ ਨੂੰ ਜਾ ਕੇ ਰਾਜਿਆਂ ਵੱਲੋਂ ਸਾਰੀ ਗੱਲ ਦੱਸੀ। ਸੂਬੇ ਨੇ ਸਾਰੇ ਹਾਲਾਤ ਲਿਖ ਕੇ ਔਰੰਗਜ਼ੇਬ ਨੂੰ ਭੇਜ ਦਿੱਤੇ ਅਤੇ ਵਕੀਲ ਨੂੰ ਆਖਿਆ ਕਿ ਜਦੋਂ ਬਾਦਸ਼ਾਹ ਦਾ ਹੁਕਮ ਆ ਜਾਵੇਗਾ, ਤੁਹਾਨੂੰ ਸਹਾਇਤਾ ਵਾਸਤੇ ਸ਼ਾਹੀ ਸੈਨਾ ਜਲਦੀ ਹੀ ਭੇਜ ਦਿੱਤੀ ਜਾਵੇਗੀ।